ਦੁਰਲੱਭ ਮਾਨਸ ਦੇਹ ਓਏ ਸੱਜਣਾ, ਆਖਰ ਹੋਣੀ ਖੇਹ ਓਏ ਸੱਜਣਾ। ਇੱਕ ਦਿਨ ਕੂਚ ਨਗਾਰਾ ਵੱਜਣਾ, ਇੱਕ ਦਿਨ ਕੂਚ ਨਗਾਰਾ ਵੱਜਣਾ, ਫਿਰ ਨੀ ਕਿਸੇ ਅਟਕਾਉਣਾ। ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਓ ਸੱਜਣਾ, ਵਾਰ-ਵਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਓ ਸੱਜਣਾ, ਰੋਜ਼-ਰੋਜ਼ ਨਹੀਂ ਆਉਣਾ। ਵਿੱਚ ਖੁਦੀ ਦਿਗੰਬਰੀ ਦੇ ਆ ਕੇ ਹੰਕਾਰ 'ਚ ਫੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਏ, ਉਹ ਵਾਅਦੇ ਭੁੱਲਿਆ ਫਿਰਦਾ ਏ।
ਵਿੱਚ ਖੁਦੀ ਦਿਗੰਬਰੀ ਦੇ ਆ ਕੇ ਹੰਕਾਰ 'ਚ ਫੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਏ, ਉਹ ਵਾਅਦੇ ਭੁੱਲਿਆ ਫਿਰਦਾ ਏ।
ਇਹ ਨਹੀਂ ਤੇਰਾ ਅਸਲ ਟਿਕਾਣਾ।
ਇੱਕ ਦਿਨ ਇੱਥੋਂ ਪੈਣਾ ਏ ਜਾਣਾ।
ਓਏ, ਇਹ ਨਹੀਂ ਤੇਰਾ ਅਸਲ ਟਿਕਾਣਾ।
ਇੱਕ ਦਿਨ ਇੱਥੋਂ ਪੈਣਾ ਏ ਜਾਣਾ।
ਦੱਸ ਕੀ ਸੱਜਣਾ ਨਾਲ ਲਿਜਾਣਾ, ਦੱਸ ਕੀ ਸੱਜਣਾ ਨਾਲ ਲਿਜਾਣਾ, ਚਾਰ ਦਿਨਾਂ ਦਾ ਪ੍ਰਾਹੁਣਾ। ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਓ ਸੱਜਣਾ, ਵਾਰ-ਵਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਓ ਸੱਜਣਾ, ਰੋਜ਼-ਰੋਜ਼ ਨਹੀਂ ਆਉਣਾ।
ਉਹ ਵੀ ਨਾ ਰਹੇ ਇਸ ਦੁਨੀਆ ਤੇ, ਜਿਨ੍ਹਾਂ ਕਾਲ ਬੱਧਾ ਸੀ ਪਾਵੇ ਨਾ।
ਕਈ ਵੇ ਤਨ ਅੰਤਰ ਹੋ ਗੁਜਰੇ, ਵਾ ਮੌਤ ਅੱਗੇ ਕੋਈ ਜਾਵੇ ਨਾ।
ਉਹ ਵੀ ਨਾ ਰਹੇ ਇਸ ਦੁਨੀਆ ਤੇ, ਜਿਨ੍ਹਾਂ ਕਾਲ ਬੱਧਾ ਸੀ ਪਾਵੇ ਨਾ।
ਕਈ ਵੇ ਤਨ ਅੰਤਰ ਹੋ ਗੁਜਰੇ, ਵਾ ਮੌਤ ਅੱਗੇ ਕੋਈ ਜਾਵੇ ਨਾ।
ਜੀ ਖਾਲੀ ਹੱਥੀਂ ਗਿਆ ਸਿਕੰਦਰ,
ਰਹਿ ਗਏ ਝੂਠੇ ਰਚੇ ਅਡੰਬਰ।
ਓ ਖਾਲੀ ਹੱਥੀਂ ਗਿਆ ਸਿਕੰਦਰ,
ਰਹਿ ਗਏ ਝੂਠੇ ਰਚੇ ਅਡੰਬਰ।
ਛੱਡ ਕੇ ਮਹਿਲ ਮਨਾਰੇ ਮੰਦਰ, ਛੱਡ ਕੇ ਮਹਿਲ ਮਨਾਰੇ ਮੰਦਰ,
ਪਿਆ ਸੇਜ ਤੇ ਸੌਣਾ। ਇਸ ਰੰਗਲੀ ਦੁਨੀਆ ਤੇ,
ਇਸ
ਰੰਗਲੀ ਦੁਨੀਆ ਤੇ ਓ ਸੱਜਣਾ ਨਹੀਂ ਆਉਣਾ।
ਵਾਰ-ਵਾਰ
ਇਸ ਰੰਗਲੀ ਦੁਨੀਆ ਤੇ ਓ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ।
ਇੱਕ ਨੇਕੀ ਬਦੀ ਹੈ ਨਾਲ ਜਾਣੀ ਓਏ ਹੋ, ਤੇ ਬਾਕੀ ਜੋ ਸਿਮਰਨ ਕਰ ਜੇਗਾ। ਏ ਭਵਜਲ ਬਿਖੜਾ ਸਾਗਰ ਹੈ, ਤੇ ਚੜ੍ਹ ਨਾਮ ਦੇ ਬੇੜੇ ਤਰ ਜੇਗਾ।
ਓ ਮਨਾ ਮੂਰਖਾ, ਖੁਦੀ ਦੇ ਵਿੱਚ ਆ ਕੇ ਤੇ ਤੈਨੂੰ ਨਾਮ ਨਿਰੰਕਾਰ ਦਾ ਭੁੱਲ ਗਿਆ। ਹੋ ਮਿਲਿਆ ਕੀਮਤੀ ਜਨਮ ਅਨਮੋਲ ਹੀਰਾ, ਤੇ ਪਾਈ ਕਦਰ ਨਾ ਖਾਕ ਵਿੱਚ ਰੁਲ ਗਿਆ। ਓ ਲੱਗਾ ਅੰਮ੍ਰਿਤ ਪਿਆਲੜਾ ਹੱਥ ਤੇਰੇ। ਤੇ ਠੋਕਰ ਵੱਜ ਕੇ ਮੂਰਖਾ ਡੁੱਲ ਗਿਆ, ਓ ਪਾਣੀ ਨਾਮ ਦੇ ਬਾਝ ਪਿਆਰਿਆ ਓਏ। ਤੇ ਬੂਟਾ ਤੇਰੇ ਨਸੀਬ ਦਾ ਹੁੱਲ ਗਿਆ, ਤੇ ਬੂਟਾ ਤੇਰੇ ਨਸੀਬ ਦਾ ਹੁੱਲ ਗਿਆ।
ਇੱਕ ਨੇਕੀ ਬਦੀ ਹੈ ਨਾਲ ਜਾਣੀ, ਬਾਕੀ ਜੋ ਸਿਮਰਨ ਕਰ ਜਾਏਗਾ।
ਭਵਜਲ ਬਿਖੜਾ ਸਾਗਰ ਹੈ, ਚੜ੍ਹ ਨਾਮ ਦੇ ਬੇੜੇ ਤਰ ਜੇਗਾ।
ਇੱਕ ਨੇਕੀ ਬਦੀ ਹੈ ਨਾਲ ਜਾਣੀ, ਬਾਕੀ ਜੋ ਸਿਮਰਨ ਕਰ ਜਾਏਗਾ।
ਭਵਜਲ ਬਿਖੜਾ ਸਾਗਰ ਹੈ, ਚੜ੍ਹ ਨਾਮ ਦੇ ਬੇੜੇ ਤਰ ਜੇਗਾ।
ਕੋਮਲ ਮਨ ਗੁਰ ਚਰਨੀ ਲਾ ਕੇ,
ਭਿੰਦੇ ਸੰਧੂ ਨਾਮ ਧਿਆ ਕੇ।
ਹੋ ਕੋਮਲ ਮਨ ਗੁਰ ਚਰਨੀ ਲਾ ਕੇ,
ਭਿੰਦੇ ਸੰਧੂ ਨਾਮ ਧਿਆ ਕੇ।
ਤੋਹਫਾ ਜੀ ਜਸ ਉਸ ਦਾ ਗਾ ਕੇ,
ਤੋਹਫਾ ਜੀ ਜਸ ਉਸ ਦਾ ਗਾ ਕੇ, ਜੀਵਨ ਸਫਲ ਬਣਾਉਣਾ ਇਸ ਰੰਗਲੀ ਦੁਨੀਆ ਤੇ। ਇਸ ਰੰਗਲੀ ਦੁਨੀਆ ਤੇ ਓ ਸੱਜਣਾ ਵਾਰ-ਵਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਓ ਸੱਜਣਾ ਰੋਜ਼-ਰੋਜ਼ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਓ ਸੱਜਣਾ ਵਾਰ-ਵਾਰ ਨਹੀਂ ਆਉਣਾ। ਹੋ।